ਮੈਂ ਸਤਨਾਮ ਸਿੰਘ ਸਨ of Sardar Dev Singh, ਪਿੰਡ ਮਾਰਵਾ ਜੀ। ਏਜ ਹੈਗੀ ਮੇਰੀ ਜੀ ਸਤੱਤਰ ਸਾਲ। ਮੈਂ ਇੱਥੇ ਸਰਦਾਰ ਭਗਵੰਤ ਸਿੰਘ ਦੇ ਚਲਾਏ ਹੋਏ ਪ੍ਰੋਗਰਾਮ ਦੇ ਤਹਿਤ ਇੱਥੇ ਦਵਾਈ ਲੈਣ ਆਉਂਦਾ, ਅੱਗੇ ਹਰ ਰੋਜ਼ ਆਉਂਦਾ ਹੈ। ਬਹੁਤ ਵਧੀਆ ਦਵਾਈ ਮਿਲਦੀ ਹੈ ਜੀ। ਡਾਕਟਰ ਸਾਹਿਬ ਦਾ ਬਿਹੇਵੀਅਰ ਬਹੁਤ ਵਧੀਆ ਹੈ। ਇੱਥੇ ਜਿਹੜੇ ਹੈਗੇ ਮਰੀਜ਼ ਆਉਂਦੇ ਆ ਹਰ ਰੋਜ਼, ਉਹਨਾਂ ਨਾਲ ਚੰਗੀ ਤਰ੍ਹਾਂ ਹੱਸ ਕੇ ਬੋਲਦੇ ਆ ਉਹ। ਬਹੁਤ ਦਵਾਈਆਂ ਮਿਲਦੀਆਂ, ਫ੍ਰੀ ਟੈਸਟ ਹੁੰਦੇ ਆ। ਗੌਰਮੈਂਟ ਨੇ ਦਿੱਤਾ ਹੋਇਆ, ਉਸ ਦੇ ਮੁਤਾਬਕ ਸਾਰਾ ਕੁਛ ਹੋ ਰਿਹਾ। ਬਹੁਤ ਅੱਛੇ ਡਾਕਟਰ ਹੈ ਇੱਥੇ, ਬਹੁਤ ਵਧੀਆ ਉਹ ਇਹਨਾਂ ਦਾ ਰਿਕਾਰਡ ਹੈ। ਬੈਠਣ ਦਾ ਮਾਹੌਲ ਬਹੁਤ ਵਧੀਆ ਹੈ ਜੀ, ਅਰੇਂਜਮੈਂਟ ਹੈਗਾ ਬਹੁਤ ਵਧੀਆ, ਕੋਈ ਕਿਸਮ ਦੀ ਕਿਸੇ ਨੂੰ ਤਕਲੀਫ ਨਹੀਂ ਆਉਂਦੀ ਹੈਗੀ। ਜਿਹੜਾ ਸਟਾਫ ਹੈ ਉਹ ਬਹੁਤ ਵਧੀਆ ਹੈ ਜੀ, ਕੋਆਪਰੇਟ ਕਰਦਾ ਸਾਰਾ। ਜਿਹੜੇ ਹੈਗੇ ਆ ਇੱਥੇ ਕਰਮਚਾਰੀ ਚੰਗੀ ਤਰ੍ਹਾਂ ਬੋਲਦੇ ਆ ਜੀ। ਪਾਣੀ ਹੈਗਾ ਜੀ, ਕੁਰਸੀਆਂ ਹੈਗੀਆਂ, ਮੇਜ਼ ਹੈਗੀਆਂ ਬੈਠਣ ਨੂੰ, ਗਰਮੀ ਤੋਂ ਹੈਗੀਆਂ ਪੱਖੇ, ਏ ਸੀ ਲੱਗਿਆ ਹੋਇਆ ਜੀ। ਇੱਥੇ ਜੀ ਬਹੁਤ ਵਧੀਆ, ਜਦੇ ਟੈਸਟ ਆਉਂਦੇ ਉਹ ਸੈਂਪਲ ਲਏ ਜਾਂਦੇ ਆ, ਦੂਸਰੇ ਦਿਨ ਟੈਸਟ ਮਿਲ ਜਾਂਦਾ ਹੈ। ਉੱਥੇ ਸ਼ਹਿਰ ਜਾ ਕੇ ਜਾ ਕੇ ਪੈਸੇ ਲੱਗਦੇ ਆ, ਪਹਿਲਾਂ ਤਾਂ ਭੁੱਖਣ ਭਾਣੇ ਜਾਓ ਜੀ ਉੱਥੇ, ਫਿਰ ਬਹੁਤ ਟਾਈਮ ਲੱਗ ਜਾਂਦਾ ਜੀ। ਹਜ਼ਾਰ ਹਜ਼ਾਰ ਰੁਪਈਆ ਅਲਟਰਾਸਾਊਂਡ ਦੇ, ਬਾਕੀ ਦੂਸਰੇ ਟੈਸਟਾਂ ਦੇ ਲਈ ਲੈਂਦੇ ਆ, ਤਿੰਨ ਤਿੰਨ ਹਜ਼ਾਰ ਰੁਪਈਆ ਲੈਂਦੇ ਆ। ਇੱਥੇ ਸਭ ਫ੍ਰੀ ਹੁੰਦਾ ਜੀ, ਕੋਈ ਕਿਸੇ ਪ੍ਰੋਬਲਮ ਨਹੀਂ ਹੈਗੀ ਹੈ ਜੀ। ਪੰਜਾਬ ਸਰਕਾਰ ਦਾ ਬਹੁਤ ਧੰਨਵਾਦ ਕਰਦੇ ਹਾਂ ਜੀ ਅਸੀਂ, ਜਿਹੜਾ ਇਹ ਉਪਰਾਲਾ ਉਹਨਾਂ ਨੇ ਕੀਤਾ ਵਾ।